ਇਹ ਰਾਂਝੇ ਦਾ ਹਲ ਵਾਹੁਣ ਜਾਣਾ। ਤੰਗ ਆ ਗਿਆ ਮਿਹਣਿਆਂ ਠੱਠਿਆਂ ਤੋਂ, ਰਾਂਝਾ ਜੋੜ ਕੇ ਹਲ ਤਿਆਰ ਹੋਇਆ। ਰੱਕੜ ਧਰਤ ਵਿੱਚ ਖੁੱਭੇ ਨਾ ਫਾਲ ਮਾਸਾ, ਧੁੱਪ ਕੜਕਦੀ ਨਾਲ ਲਾਚਾਰ ਹੋਇਆ। ਬਾਹਾਂ ਹੰਭੀਆਂ ਹੱਥ 'ਤੇ ਪਏ ਛਾਲੇ, ਤੁਰਨਾ ਖੱਲੀਆਂ ਨਾਲ ਦੁਸ਼ਵਾਰ ਹੋਇਆ। ਆਏ ਵੀ ਸਿਆੜ ਨਾ ਕੁੱਲ ਪੂਰੇ, ਸੂਰਜ ਅੱਧੇ ਅਸਮਾਨ ਤੋਂ ਪਾਰ ਹੋਇਆ। ਔਖਾ ਪੀਣ ਹੈ ਆਖਦੇ ਕੰਜਰੀ ਨੂੰ, ਔਖਾ ਚੁੱਕਣਾ ਵਾਹੀ ਦਾ ਭਾਰ ਹੋਇਆ। ਪਿਓ ਮਰਦਿਆਂ ਸਾਰ ਯਤੀਮ ਰਾਂਝਾ, ਡਾਢੇ ਭਾਈਆਂ ਦੇ ਹੱਥੋਂ ਖੁਆਰ ਹੋਇਆ। ਪਹਿਲੇ ਜੋਤਰੇ ਹੱਡੀਆਂ ਚੂਰ ਹੋਈਆਂ, ਜੁੱਸਾ ਭੱਜਦਾ ਜਿਵੇਂ ਬੁਖਾਰ ਹੋਇਆ। ਸਹਿਬ ਬਿਨਾਂ ਹਟਕੋਰਿਆਂ ਹੌਂਕਿਆਂ ਦੇ, ਕੌਣ ਮਾੜਿਆਂ ਦਾ ਕਿਧਰੇ ਯਾਰ ਹੋਇਆ, ਕੌਣ ਮਾੜਿਆਂ ਦਾ ਕਿਧਰੇ ਯਾਰ ਹੋਇਆ।